ਵਾਹਿਗੁਰੂ। ਗਿਆਨ ਥੋੜ੍ਹੇ ਜਿਹੇ ਬਹੁਤ ਹੈ। ਮਨ ਨੂੰ ਸਮਝਾਉਣ ਲਈ ਥੋੜ੍ਹੇ ਗਿਆਨ ਦੀ ਲੋੜ ਹੈ। ਇੱਕ ਲੋੜ ਹੈ, ਇੱਕ ਭੁੱਖ ਹੈ। ਅੱਛਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਅਸੀਂ ਇੱਕ ਜਮਾਤ 'ਚ ਬੈਠੇ ਹਾਂ। ਸਕੂਲ ਨੂੰ ਛੱਡਣਾ ਸੀ। ਇਹ ਬੱਸ, ਰੇਲ ਗੱਡੀ, ਜਹਾਜ਼, ਇਹ ਸ਼ਿਪ ਨੂੰ ਛੱਡਣਾ ਸੀ। ਕਾਰ, ਗੱਡੀ, ਟਰੱਕ, ਬੱਸ, ਇਹ ਸਾਧਨ ਸੀ। ਨਹੀਂ, ਅਸੀਂ ਪਿਆਰ ਪਾ ਕੇ ਬਹਿ ਗਏ। ਕੀ ਹੋ ਗਿਆ? ਇਹ ਤੇਰੇ ਵੱਸ ਨਹੀਂ ਮਿੱਤਰਾ, ਤੂੰ ਕੀ ਕਰਨਾ ਹੈ ਇਹ ਤੂੰ ਸੋਚ ਲੈ। ਜੋ ਤੂੰ ਕਰਨਾ ਹੈ ਉਹ ਲਿਖ ਲੈ। ਉੱਪਰ ਖੋਪਰੀ ਨੂੰ ਜੋ ਅਖਰੋਟ ਵਰਗੀ ਹੈ, ਇਹਨੂੰ ਖਾਲੀ ਰੱਖ। ਮਨ ਤੇਰਾ ਹੈਂਗ ਹੋਇਆ ਹੈ, ਫੋਨ ਵਾਂਗੂ ਹੀ ਹੈ ਸਿਸਟਮ ਅੰਦਰ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਤੂੰ ਰਾਤੋਂ ਰਾਤ ਅਮੀਰ ਹੋਣਾ ਚਾਹੁੰਦਾ ਹੈ, ਗਿੰਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦਾ ਹੈ। ਮਿੱਤਰ ਆਏ, ਪਿਆਰੇ ਆਏ, ਰਿਸ਼ਤੇਦਾਰ ਆਏ, ਗਲਾਸ ਰੱਖਤੇ ਅੱਗੇ, ਜੱਗ ਖਾਲੀ ਹੈ, ਉਹਨਾਂ ਨੂੰ ਦੁੱਧ ਛਕਾਉਣਾ ਚਾਹੁੰਦਾ ਹੈ। ਨਹੀਂ, ਜੇ ਬਰਤਨ 'ਚ ਹੋਏਗਾ ਕੁਛ ਤਾਂ ਤੂੰ ਜੂਸ ਪਿਆ ਸਕਦਾ ਹੈ। ਖਾਲੀ ਜੱਗ ਕਿਵੇਂ ਵਰਤਾਏਗਾ ਭੰਡਾਰਾ? ਮਨ ਏਕੋ ਸਾਹਿਬ ਪਾਈ ਰੇ। ਸਾਹਿਬ ਕੌਣ ਹੈ? ਜੋ ਆਪਣੇ ਜੀਵਨ ਨੂੰ ਸਮਝ ਲਿਆ ਜਿੰਨੇ, ਜੋ ਕੁਰਸੀ ਤੇ ਬੈਠਾ ਹੈ। ਹੁਣ ਮਾਸਟਰ ਜੀ ਪੜ੍ਹਾ ਵੀ ਰਹੇ ਹਨ, ਆਪ ਤਾਂ ਪਹਿਲਾਂ ਪੜ੍ਹ ਗਏ ਨਾ, ਕੱਕਾ ਕਬੂਤਰ, ਖੱਖਾ ਖਰਗੋਸ਼ ਹੈ, ਘੱਗਾ ਘਰ। ਇਹ ਤਾਂ ਫਿਰ ਪਹਿਲੀ ਚ ਆ ਗਿਆ। ਨਹੀਂ। ਸੰਤ ਕੌਣ ਹੈ? ਸੰਤ ਗੁਣਾਂ ਦਾ ਨਾਂ ਹੈ। ਅਸੀਂ ਆਪਣੇ ਔਗਣ ਦੱਸਣੇ ਹਨ ਦੂਸਰੇ ਨੂੰ, ਅਗਲੇ ਦੀ ਔਗਣਾਂ ਦੀ ਪ੍ਰਸ਼ੰਸਾ ਕਰਨੀ ਹੈ, ਚਰਚਾ ਕਰਨੀ ਹੈ, ਗਿਆਨ ਕਰਨਾ ਹੈ। ਠੀਕ ਹੈ, ਤੇਰੇ 'ਚ ਆ ਹੈ, ਤੇਰੇ 'ਚ ਆ ਗੁਣ ਹਨ। ਆਪਣੇ ਗੁਣ ਨਹੀਂ ਦੱਸਣੇ, ਆਪਣੇ ਔਗਣ ਦੱਸਣੇ ਹਨ। ਦੂਸਰੇ ਦੇ ਗੁਣਾਂ ਦੀ ਪ੍ਰਸ਼ੰਸਾ ਕਰਨੀ ਹੈ। ਫਿਰ ਹੌਲੀ ਹੌਲੀ ਮਿੱਤਰ ਨੂੰ ਗੁਣ ਔਗਣ ਵੀ ਦੱਸ ਕੇ ਠੀਕ ਕਰ ਲੇਗਾ ਉਹ। ਇਹ 10,000 ਦੇ ਕੱਪੜੇ ਪਾਏ, ਨਾਲਾ ਲਮਕਿਆ ਹੈ ਪਗੜੀ ਦਾ ਪਿੱਛੋਂ, ਨਹੀਂ ਲੜ ਠੀਕ ਹੈ, ਦੂਸਰਾ ਦੱਸੇਗਾ। ਸੋ ਅਗਲੇ ਦੇ ਗੁਣਾਂ ਦੀ ਪ੍ਰਸ਼ੰਸਾ ਕਰਨੀ ਹੈ, ਆਪਣੇ ਮਿੱਤਰ ਪਿਆਰੇ ਦੀ, ਆਪਣੇ ਔਗਣ ਦੱਸਣੇ ਹਨ। ਅਸੀਂ ਸੰਸਾਰੀ ਨਹੀਂ। ਗੁਰੂ ਸਾਹਿਬਾਨ ਸਾਨੂੰ ਕੀ ਸਿੱਖਿਆ ਦਿੰਦੇ ਹਨ? ਸਿੱਖੀ ਸਿੱਖਿਆ ਗੁਰ ਵਿਚਾਰ, ਵਿਰਲੇ ਹਨ ਸਿੱਖ ਜੋ ਸਿੱਖਦੇ ਹਨ, ਗੁਰਮੁਖ ਵਿਰਲੇ ਹਨ। 51,601 ਤੇ ਖੋਜ ਕੀਤੀ, ਕੋਈ ਗੁਰਮੁਖ ਵਿੱਚ ਹੈ? ਨਹੀਂ। ਨਹੀਂ ਪਿਆਰੇ, ਸਾਰੇ ਅਸੀਂ ਮਨ ਦੀਆਂ ਮਰਜ਼ੀਆਂ ਕਰਨ ਵਾਲੇ ਹਾਂ। ਦੂਸਰੇ ਵੱਲ ਵੇਖਦੇ ਹਾਂ, ਦੂਸਰੇ ਦੀ ਥਾਲੀ 'ਚ ਵੇਖਦੇ ਹਾਂ। ਨਹੀਂ ਪਿਆਰੇ, ਕਹਿੰਦੇ ਨਿਮਾਣੇ ਸਿੱਖ ਹਾਂ। ਅੱਛਾ, ਨਹੀਂ, ਮਾਣ ਦੇ ਅਸੀਂ ਭੁੱਖੇ ਹਾਂ, ਅਸੀਂ ਸੰਸਾਰੀ ਹਾਂ। ਨਹੀਂ, ਅਗਲੇ ਦੀਆਂ ਪੱਗਾਂ ਲਾਹੁੰਦੇ ਹਾਂ, ਆਪਣੇ ਵੱਡੀ ਕੁਰਸੀ 'ਤੇ ਬਹਿਣਾ ਚਾਹੁੰਦੇ ਹਾਂ, ਬਾਜੀ ਜਿੱਤਣਾ ਚਾਹੁੰਦੇ ਹਾਂ। ਨਹੀਂ ਪਿਆਰੇ, ਬਿਨ ਪਾਣੀ ਤੋਂ ਹੀ ਡੁੱਬ ਜਾਂਗੇ ਜੀ। ਅਧਿਕਾਰੀ ਬਣਨਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਬਾਹਰੋਂ ਘਰ ਨੂੰ ਆਉਣਾ ਹੈ, ਜੁੜਨਾ ਪਏਗਾ, ਸੁਣਨਾ ਪਏਗਾ, ਫਿਰ ਸਮਝ, ਫਿਰ ਤੁਰੀਆ ਅਵਸਥਾ 'ਚ ਜਾ ਸਕਦਾ ਹੈ। ਰਜੋ ਤਮੋ ਸਤੋ ਨਹੀਂ, ਠੀਕ ਹੈ। ਇੱਕ ਘੁਮਿਆਰ, ਅੱਛਾ, ਇੱਕ ਸਿਰਜਣਹਾਰ ਹੈ, ਇੱਕ ਰਚਨਹਾਰ ਹੈ, ਦੋ ਦੋ ਹਨ। ਅੱਛਾ, ਅਸੀਂ ਇੱਕ ਸਮਝਦੇ ਹਾਂ, ਨਹੀਂ, ਇੱਕ ਸਿਰਜਣਹਾਰ ਹੈ, ਇੱਕ ਰਚਨਹਾਰ ਹੈ। ਘੁਮਿਆਰ ਕਲਾ ਹੈ ਪਰਮੇਸ਼ਰ ਵੱਲੋਂ, ਉਹ ਘੜਾ ਬਣਾ ਸਕਦਾ। ਅਸੀਂ ਘੜਾ ਬਣਾ ਲਾਂਗੇ? ਨਹੀਂ। ਜੇ ਰੇਤੇ 'ਚ ਪਾਣੀ ਨਹੀਂ ਪਿਆ, ਕਿਵੇਂ ਘੜਾ ਬਣਾ ਦੇਗਾ? ਨਹੀਂ ਬਣਨਾ ਪਿਆਰੇ। ਇਹ ਤੇਰੀ ਜੋਤ ਪਹਿਲੋਂ ਆਈ ਸੀ, ਜਦੋਂ ਤੇਰੀ ਰਚਨਾ ਰਚੀ। ਇਹ ਨੀਹਾਂ ਤੋਂ ਬਿਨਾਂ ਆਕਾਸ਼ 'ਚ ਛੱਤ ਖੜ੍ਹ ਜਾਏਗਾ? ਨਹੀਂ। ਠੀਕ ਹੈ, ਸਾਇੰਸ ਆ ਗਈ, ਹੋ ਸਕਦਾ ਖਿਲਾਰ ਦੇਵੇ। ਨਹੀਂ ਪਿਆਰੇ, ਆਕਾਸ਼ ਖੜ੍ਹਾ ਹੈ। ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ਼ ਹਨ। ਜੇ ਪਟਵਾਰੀ ਆਪਣੇ ਕੁਰਸੀ ਤੇ ਨਹੀਂ ਆ ਰਿਹਾ, ਭਗਵਤ ਪਾਠ ਕਰ ਰਿਹਾ ਹੈ, ਗੀਤਾ ਦਾ ਪਾਠ ਕਰ ਰਿਹਾ, ਨਹੀਂ, ਜ਼ਿੰਮੇਵਾਰੀ ਸਮਝਣੀ ਪਏਗੀ, ਆਪਣਾ ਫਰਜ਼ ਧਰਮ ਸਮਝਣਾ ਪਏਗਾ। ਸਾਡੇ ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਸਾਨੂੰ ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਜੇ ਪਿਆਰੇ ਮਿੱਟੀ 'ਚ ਪਾਣੀ ਨਹੀਂ ਪਿਆ, ਨਹੀਂ, ਇਹਨੂੰ ਫਿਰ ਗੁੰਨਣਾ ਪਏਗਾ। ਫਿਰ ਘੁਮਿਆਰ 'ਚ ਕਲਾ ਵੀ ਹੋਣੀ ਚਾਹੀਦੀ ਹੈ, ਫਿਰ ਭਾਂਡਾ ਬਣੇਗਾ। ਫਿਰ ਕੱਚਾ ਭਾਂਡਾ ਹੈ, ਪੱਕਾ ਅਗਨੀ, ਅੱਗ ਦਾ ਸੇਕ ਦੇਣਾ ਪਏਗਾ। ਇਹ ਪੰਜਾਂ ਤੱਤਾਂ ਦਾ ਹੀ ਖੇਲ ਬਣਿਆ ਹੈ ਪਿਆਰੇ। ਜਿਵੇਂ ਘੁਮਿਆਰ ਮਿੱਟੀ ਤੋਂ ਕੀ ਬਣਾ ਲਏਗਾ? ਨਹੀਂ, ਇਕੱਲੀ ਮਿੱਟੀ ਨਾਲ ਨਹੀਂ ਗੱਲ ਬਣਨੀ, ਕਲਾ ਵੀ ਹੈ, ਇਹ ਚੱਕ ਵੀ ਚਾਹੀਦਾ ਹੈ। ਇਹ ਸੰਤਾਂ ਨੇ ਸੁੱਖਾਂ ਦੇ ਸਾਧਨ ਬਣਾਏ ਹਨ। ਅੱਛਾ, ਅਸੀਂ ਸੰਸਾਰੀ ਹਾਂ, ਮਾਣ ਦੇ ਭੁੱਖੇ ਹਾਂ। ਨਹੀਂ, ਐ ਨਹੀਂ ਮੰਨਣਾ। ਤੈਨੂੰ ਹਾਰਡ ਵਰਕ ਕਰਨੀ ਪਏਗੀ, ਮਸ਼ੱਕਤ ਘਾਲਣੀ ਪਏਗੀ, ਮਿਹਨਤ ਕਰਨੀ ਪਏਗੀ। ਸਾਰਾ ਕੁਝ ਅੰਦਰੋਂ ਹੀ ਪ੍ਰਗਟ ਹੋਏਗਾ। ਜਿਵੇਂ ਦਾਸ ਦੀ ਖੋਜ ਹੈ, ਪਤਨੀ, ਬੱਚੇ, ਘਰ, ਜਿਹੜੀ ਤੋਂ 6 ਮਹੀਨੇ ਬਾਅਦ ਗੱਡੀ ਆਪਣੀ ਬਦਲ ਦਿੰਦਾ ਹੈ, ਅੰਦਰੋਂ ਪ੍ਰਗਟ ਹੋਈ ਹੈ। ਅੱਛਾ, ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਅੱਛਾ, ਮਿੱਠਾ ਕੀ ਹੈ? ਇਹ ਦੁੱਧ ਮਿੱਠਾ ਹੈ, ਸ਼ੱਕਰ ਖੰਡ ਮਿੱਠੀ ਹੈ, ਸ਼ਹਿਦ ਮਿੱਠਾ ਹੈ, ਮਾਖਿਓ ਮਿੱਠਾ ਹੈ, ਇਹਨੂੰ ਰੱਬ ਨਹੀਂ ਮੰਨਦੇ? ਨਹੀਂ, ਰੱਬ ਇਦੋਂ ਹੀ ਮਿੱਠਾ ਹੈ ਪਿਆਰੇ। ਜੋ ਚੜ੍ਹਦੀ ਕਲਾ ਦਾ ਰਾਜ ਹੁੰਦਾ, ਆਪਣਾ ਮਨ ਪੜ੍ਹਨਾ ਪਏਗਾ। ਤੇਰਾ ਮਨ ਕਿਉਂ ਨਹੀਂ ਲੱਗਦਾ, ਕਿੱਧਰ ਜਾਂਦਾ ਹੈ? ਇਹ ਤਿੰਨ ਪੰਡ ਸੁੱਟ ਕੇ ਫਿਰ ਚੌਥੀ ਪੰਡ, ਚੌਥੇ ਪਦ 'ਚ ਆਏਗਾ। ਇਹ ਤਿੰਨ ਪੰਡਾਂ ਚੁੱਕੀਆਂ ਹੋਈਆਂ ਹਨ। ਸਾਡੇ ਕੋਲ ਮਾਇਆ ਲਈ ਸਮਾਂ ਹੈ, ਆਪਣੇ ਪਰਿਵਾਰ ਲਈ, ਪਤਨੀ ਲਈ, ਬੱਚਿਆਂ ਲਈ, ਦੋਸਤਾਂ ਲਈ, ਮਿੱਤਰਾਂ ਲਈ ਨਹੀਂ ਸਮਾਂ ਪਿਆਰੇ। ਡਬਲ ਡਬਲ ਡਿਊਟੀ ਲਾਉਂਦੇ ਹਾਂ, ਮਾਇਆ ਲਈ ਸਾਡੇ ਕੋਲ ਸਮਾਂ ਹੈ। ਠੀਕ ਹੈ, ਅਸੀਂ ਕੀ ਲੈਣ ਆਏ ਸੀ? ਅਸੀਂ ਆਨੰਦ ਲੈਣ ਆਏ ਸੀ, ਪਰਮ ਸੁਖ ਪਰਮਾਨੰਦ ਹੈ। ਬ੍ਰਾਹਮਣ ਬਣਨਾ ਪਏਗਾ। ਕਹਿੰਦੇ ਬੰਦਾ ਸਿੰਘ ਬਹਾਦਰ ਬ੍ਰਾਹਮਣ ਸੀ, ਖੜਕਾਈ ਨਾ ਇੱਟ ਨਾਲ ਇੱਟ। ਠੀਕ ਹੈ, ਜੋ ਬ੍ਰਹਮ ਦੀ ਵਿਚਾਰ ਕਰੇਗਾ ਬ੍ਰਾਹਮਣ ਹੈ। ਠੀਕ ਹੈ, ਜਾਤ ਪਾਤ ਜੋ ਹੈ ਠੀਕ ਹੈ, ਦੂਸਰਾ ਕਿਉਂ ਨਹੀਂ? ਸਾਰਿਆਂ ਨੂੰ ਅਧਿਕਾਰ ਬਰਾਬਰ ਹਨ। ਜਦੋਂ ਪਰਮੇਸ਼ਰ ਸਾਰਿਆਂ ਨੂੰ ਹਵਾ ਇੱਕੋ ਜਿਹੀ ਦਿੰਦਾ ਹੈ, ਸਾਰਿਆਂ ਨੂੰ ਪਾਣੀ ਇੱਕੋ ਵਾਰੀ ਪਾਇਆ ਹੋਇਆ ਹੈ, ਇੱਕੋ ਵਾਰੀ ਭੰਡਾਰੇ ਨਾ ਖਤਮ ਹੋਣ ਵਾਲੇ ਭੰਡਾਰੇ ਹਨ। ਸਭ ਕੁਛ ਇੱਕੋ ਵਾਰੀ ਪਾਇਆ ਹੈ। ਸਾਰੀ ਵਿਆਖਿਆ, ਕਥਾ, ਵਿਚਾਰ ਇੱਕ ਦੀ ਹੈ। ਇੱਕ ਦੀ ਬੁਝਾਰਤ ਬੁੱਝਣੀ ਪਏਗੀ। ਗੌੜੀ ਜਵਾਨ, ਇਹ ਰੱਬ ਦਾ ਝਗੜਾ ਛੱਡ ਕੇ ਤੂੰ ਜੀ, ਤੇਰੀ ਸੋਚ ਵਰਗਾ ਤੈਨੂੰ ਕੋਈ ਮਿਲ ਜਾਏਗਾ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਮਨ ਏਕੋ ਸਾਹਿਬ ਭਾਈ ਰੇ, ਇੱਕੋ ਹੀ ਹੈ। ਟੁਕੜੇ ਦੋ ਕਰਕੇ ਦਾਲ ਦਾ ਦਾਣਾ ਬਣਿਆ ਸੀ, ਨਹੀਂ ਉੱਗਣਾ। ਸੜਿਆ ਹੋਇਆ, ਭੁੱਜਿਆ ਹੋਇਆ ਬੀਜ ਨਹੀਂ ਉੱਗਣਾ। ਉੱਗਣ ਸ਼ਕਤੀ ਖਤਮ ਹੋ ਗਈ।
ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਦੇਹੀ ਚੋਂ ਮਿਲੇਗਾ। ਅਸੀਂ ਆਨੰਦ ਲੈਣ ਆਏ ਸੀ, ਖੁਸ਼ੀ ਲੈਣ ਆਏ ਸੀ। ਫਿਰ ਚਰਖੜੀਆਂ ਤੇ ਚੜ੍ਹਿਆ, ਇਹ ਆਨੰਦ ਨਹੀਂ, ਨਹੀਂ ਉਤਰਨਾ। ਪਾਣੀ ਚ ਉਬਾਲ ਕੇ, ਰੂੰ ਨਾਲ ਸਾੜ ਕੇ, ਨੀਹਾਂ 'ਚ ਖਿਲਾਰ ਕੇ, ਠੀਕ ਹੈ, ਕੁਦਰਤ ਦਾ ਨਿਯਮ ਹੈ, ਜੇ ਸਾਹ ਬੰਦ ਹੋਣਾ ਹੈ, ਡੈਥ ਹੋ ਜਾਣੀ ਹੈ, ਮੌਤ ਹੋ ਜਾਣੀ ਹੈ, ਮਰਨ ਹੋ ਜਾਣਾ ਹੈ। ਠੀਕ ਹੈ, ਸਾਇੰਸ ਵਿਗਿਆਨ ਨੇ ਸਾਨੂੰ ਬਾਹਰੋਂ ਸੁੱਖ ਦਿੱਤਾ, ਠੀਕ ਹੈ, ਅੰਦਰ ਸਾਡਾ ਛੋਟਾ ਹੋ ਗਿਆ। ਇੱਕ ਵੱਡਾ ਪਹਿਲਵਾਨ ਆਇਆ ਬੜਾ, ਨਹੀਂ, ਕਹਿੰਦੇ ਹਾਥੀ ਨਾਲ ਇਹ ਲੜੂ, ਉਹ ਤਾਂ ਕੰਧ ਟੱਪ ਕੇ ਭੱਜ ਗਿਆ। ਸਰੀਰ ਦਾ ਬਲਵਾਨ ਹੋਣਾ ਹੋਰ ਗੱਲ ਹੈ, ਮਨ ਨੂੰ ਬਲਵਾਨ ਕਰਨਾ ਪਏਗਾ। ਇਹ ਅੰਮ੍ਰਿਤ ਬਾਣੀ ਹੈ, ਅੰਮ੍ਰਿਤ ਬਣਾ ਦੇਗੀ, ਅੰਦਰ ਜੀਭ ਮਿੱਠੀ ਹੋ ਜਾਏਗੀ, ਸਾਰੇ ਭੰਡਾਰੇ ਖੁੱਲ੍ਹ ਜਾਣਗੇ ਸਾਰੇ। ਜੇ ਤੂੰ ਮਾਇਆ ਲੈਣਾ ਚਾਹੁੰਦਾ, ਤ੍ਰਿਕੁਟੀ ਖੋਲ੍ਹ ਲੈ, ਨਹੀਂ ਤੇ ਸਾਰੇ ਖਜ਼ਾਨੇ ਆਤਮਾ 'ਚ ਹਨ। ਚਿੰਤਨ ਕਰਨਾ ਪਏਗਾ, ਚਿੰਤਾ ਛੱਡਣੀ ਪਏਗੀ। ਅੰਦਰ ਹੀ ਹੈ। ਮਨ ਦੇ ਚਾਰ ਵੱਡੇ ਦਫ਼ਤਰ ਹਨ, ਮਨ, ਚਿੱਤ, ਬੁੱਧ, ਹੰਕਾਰ। ਮੈਂ ਕਰ ਰਿਹਾ ਹਾਂ, ਕਹਿੰਦਾ ਠੀਕ ਹੈ, ਤੂੰ ਕਰ ਲੈ। ਠੀਕ ਹੈ, ਆਪਣੀ ਸਿਆਣਪ ਨੂੰ, ਅਕਲ ਨੂੰ ਕਿੱਲੀ ਤੇ ਟੰਗਣਾ ਪਏਗਾ। ਗੁਰੂ ਤੋਂ ਬਿਨਾਂ ਅਸੀਂ ਅੰਧੇ, ਅੱਖਾਂ ਮੀਟ ਕੇ ਦੇਖ, ਸੱਜੇ ਜਾਈਂ, ਖੱਬੇ ਜਾਈਂ, ਕਿੰਨਾ ਚਿਰ ਕੋਈ ਦੱਸੇਗਾ। ਅੰਦਰਲੀ ਅੱਖ ਦਾ ਖੇਲ ਹੈ, ਸੂਖਮ ਸਰੀਰ ਦਾ ਖੇਲ ਹੈ। ਜਿਹੜੀ ਸੂਖਮ ਚੀਜ਼ ਹੈ, ਉਹ ਬਹੁਤ ਤਾਕਤਵਰ ਹੈ। ਇਹ ਵਾਹਿਗੁਰੂ, ਵਾਹਿ ਕੀ ਹੈ? ਅਚਰਜ, ਕੁਦਰਤ ਅਚਰਜ ਕਰ ਰਹੀ ਹੈ। ਇੱਕ ਜੜ ਹੈ, 40 ਫਲ ਲੱਗ ਰਹੇ ਹਨ। ਅੱਛਾ, ਤੂੰ ਕਾਹਲਾ ਨਾ ਪੈ, ਸਹਿਜ ਰੱਖ, ਧੀਰਜ ਰੱਖ, ਸਬਰ ਸੰਤੋਖ ਰੱਖ, ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ ਜੀ। ਅਸੀਂ ਕਹਿੰਦੇ ਹਾਂ ਨਿਮਾਣੇ ਨਹੀਂ, ਨਿਮਾਣੇ ਨਹੀਂ, ਅਸੀਂ ਮਾਣ ਦੇ ਭੁੱਖੇ ਹਾਂ। ਦੋਸਤੀ ਪਾ ਕੇ ਪਤਾ ਲੱਗੇਗਾ ਕਿਸੇ ਨਾਲ, ਨਿਮਾਣਾ ਹੈ ਜਾਂ ਮਾਣ ਦਾ ਭੁੱਖਾ ਹੈ। ਇਹ ਬੇਇੱਜ਼ਤੀ ਇੱਜ਼ਤ ਛੱਡ ਕੇ, ਨਰਕ ਸੁਰਗ ਛੱਡ ਕੇ, ਲਾਭ ਹਾਨੀ ਛੱਡ ਕੇ ਅੱਗੇ ਹੈ। ਚੌਥੇ ਪਦ ਦਾ ਗਿਆਨ ਵਿਰਲੇ ਹਨ ਗੁਰਮੁਖ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। 94174 37746। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ, ਅਸੀਂ ਬੰਦੇ ਨਹੀਂ ਹਾਂ। ਨਾਮ ਸਾਡਾ ਕੀ ਹੈ? ਅਸੀਂ ਬੰਦੇ ਹਾਂ। ਮਨੁੱਖ ਜਾਤ ਹੈ ਚਾਹੇ ਇਸਤਰੀ ਜਾਤ ਹੈ, ਸਾਡਾ ਸਾਰਿਆਂ ਦਾ ਧਰਮ ਇੱਕੋ ਹੈ। ਧਰਮੀ ਬਣਨਾ ਪਏਗਾ ਜੀ। ਗੱਲਾਂ ਨਾਲ ਗੱਲ ਨਹੀਂ ਬਣਨੀ। ਪਾਣੀ ਪਾਣੀ ਕੀਤਿਆਂ, ਰੋਟੀ ਰੋਟੀ ਕਰਿਆ ਨਹੀਂ ਭੁੱਖ ਪੂਰੀ ਹੋਣੀ। ਪਰ ਸਾਰਿਆਂ ਦਾ ਦੋ ਰੋਟੀਆਂ ਦਾ ਖੇਲ ਹੈ। ਫਿਰ ਜਦੋਂ ਮੌਤ ਸਿਰ ਤੇ ਆ ਗਈ, ਫਿਰ ਸਮਝ ਆਉਣੀ ਹੈ ਕੀ ਖੱਟਿਆ, ਕੀ ਵੱਟਿਆ।
ਤੂੰ ਜੋ ਕਰਨਾ ਹੈ ਉਹ ਲਿਖ ਲੈ, ਟਾਈਮ ਟੇਬਲ ਬਣਾ ਲੈ। ਇਹਨੂੰ ਮਨ ਤੇਰਾ ਹੈਂਗ ਹੋਇਆ ਹੈ। ਨਹੀਂ, ਮਨ 'ਚ ਹੀ ਖਜ਼ਾਨੇ ਹਨ। ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ। ਕੋਈ ਲੋਕਾਂ ਨੂੰ ਦੱਸ ਰਿਹਾ ਮੈਨੂੰ ਸ਼ੂਗਰ ਹੋ ਗਿਆ, ਮੈਨੂੰ ਕੈਂਸਰ ਹੋ ਗਿਆ, ਆਪ ਫੋਨ ਕਰ ਕਰ ਦੱਸ ਰਿਹਾ ਮੇਰਾ ਕੀ ਖਾਣਾ ਹੈ। ਨਹੀਂ ਪਿਆਰੇ, ਜਿੱਥੇ ਇੰਨਾ ਸਰਕਲ ਚੱਲ ਰਿਹਾ, ਵਿਵੇਕ ਬੁੱਧ ਕਿਹਦੀ ਹੈ? ਖਾਲਸਾ ਕੌਣ ਹੈ? ਵਿਵੇਕ ਬੁੱਧ ਪਰਮੇਸ਼ਰ ਦੀ ਹੈ। ਖਾਧੇ ਹੋਏ ਰੋਡ ਪਚ ਰਹੇ ਹਨ, ਸਭ ਕੁਝ ਆਪਣੇ ਆਪ ਚੱਲ ਰਿਹਾ ਹੈ। ਸਾਡਾ ਜਨਮ ਹੋਣ ਤੋਂ ਪਹਿਲੋਂ ਕਈ ਸਤੀਆਂ ਤੋਂ ਆਏ ਅਸੀਂ, ਅੰਦਰ ਹੀ ਸਾਹ। ਅੱਛਾ, ਤਾਂ ਹੀ 10 ਮਾਸ ਗੁਰਬਾਣੀ 'ਚ ਦੱਸਿਆ ਹੈ, 10 ਮਾਸ ਬਾਅਦ ਤੇਰਾ ਜਨਮ ਹੋਇਆ, ਆਤਮਾ ਪਹਿਲੋਂ ਹੀ ਆ ਜਾਂਦੀ ਹੈ। ਸੂਖਮ ਚੀਜ਼ ਹੈ। 10 ਮਹੀਨਿਆਂ ਬਾਅਦ ਅਸੀਂ ਆਏ, ਖੇਤਾਂ 'ਚ ਪਹਿਲੋਂ ਆਏ, ਖੇਤਾਂ 'ਚ ਹੀ ਚਲਿਆ ਜਾਣਾ ਹੈ। ਇੱਕ ਘੁਮਿਆਰ ਪੰਜ ਤੱਤਾਂ ਤੋਂ ਬਿਨਾਂ ਨਹੀਂ ਬਣਾ ਸਕਦਾ ਘੜਾ ਵੀ। ਅੱਛਾ, ਸਾਰਾ ਖੇਲ ਉਹ ਹੈ। ਦੋ ਦੋ ਚੀਜ਼ਾਂ ਹਨ, ਇੱਕ ਇੱਕ ਹੈ, ਸਾਨੂੰ ਦੋ ਦੋ ਦਿਸ ਰਹੀਆਂ ਹਨ। ਆਪਣਾ ਇਲਾਜ ਕਰਨਾ ਪਏਗਾ। ਜਦੋਂ ਰੋਗ ਦਾ ਪਤਾ ਲੱਗ ਗਿਆ, ਬਿਮਾਰੀ ਦਾ ਇਲਾਜ ਹੋ ਜਾਏਗਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ ਜੀ। ਸਤਿਗੁਰ ਕੋਲ ਹਨ ਸਭ ਕੁਛ, ਅੰਦਰ ਹੀ ਹੈ। ਸਤਿਗੁਰ ਕੀ ਹੈ? ਜੋ ਪਰਮੇਸ਼ਰ ਹੈ, ਉਹ ਸਤਿਗੁਰ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ 239 ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਕੂਲ ਨੂੰ ਛੱਡਣਾ ਪਏਗਾ। ਪਹਿਲੋਂ ਨੌਕਰੀ, ਫਿਰ ਪੜ੍ਹਾਂਗੇ ਨਹੀਂ, ਇਹ ਸਿਆਣਪ ਵੀ ਨਹੀਂ ਚੱਲਣੀ। ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਇਹ ਆਨੰਦ ਸਾਹਿਬ ਦੀਆਂ 40 ਪੌੜੀਆਂ ਸੱਚਖੰਡ ਨੂੰ ਜਾਂਦੀਆਂ ਹਨ ਜੀ। ਤੂੰ ਨਰਕ ਸਰਗ ਦੇ ਝਗੜੇ ਤੋਂ, ਰੱਬ ਦੇ ਝਗੜੇ ਤੋਂ ਛੱਡ ਕੇ ਜੀ, ਆਪਣੇ ਆਪ ਦੀ ਜਾਣ ਪਛਾਣ ਕਰ, ਅੰਦਰ ਹੀ ਖਜ਼ਾਨੇ ਪਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਸਾਥੀ ਦੀ ਲੋੜ ਹੈ?